ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਜਿਵੇਂ ਕਿ ਆਪਾਂ ਕੱਲ੍ਹ ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੜੇ ਸੂਟ ਸੀ ਆਪਣੇ ਕੋਲੇ ਇੱਕ ਇੱਕ ਦੋ ਦੋ ਬਚੇ ਸੀ, ਆਪਾਂ ਉਹਨਾਂ ਦੇ ਤੁਹਾਡੇ ਲਈ ਦੇਖੋ ਲੈ ਕੇ ਆਏ ਸੀ, ਸੇਲ ਕੱਢੀ ਸੀ ਵੀ ਇੱਕ ਹਿਸਾਬ ਦੀ, ਤਾਂ ਜੋ ਆਪਣੀ ਹਰ ਇੱਕ ਭੈਣ ਜੁੜ ਕੇ ਉਸ ਸੇਲ ਦਾ ਲਾਭ ਉਠਾ ਸਕੇ। ਤੇ ਲਓ ਜੀ, ਉਹ ਸੂਟ ਆ ਜਿਹੜੇ ਆਪਣੇ ਟੋਟਲੀ ਸਾਰੇ ਦੇਖੋ ਬੁਕਿੰਗ 'ਚ ਹੋ ਗਏ ਸੀ ਤੇ ਨਾਲ ਦੀ ਨਾਲ ਉਹਨਾਂ ਨੂੰ ਆਪਾਂ ਡਿਸਪੈਚ ਕਰਨ ਲਈ ਦੇਖੋ ਇੱਕ ਸਾਈਡ ਤੇ ਰੱਖਤਾ। ਤੇ ਲਓ ਜੀ, ਕੁਛ ਕੁ ਸੂਟ ਹੋਰ ਨੇ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂ। ਤੇ ਲਓ ਜੀ, ਇਹ ਵੀ ਆਪਣੇ ਕੋਲੇ ਵੇਖੋ 8-10 ਕੁ ਪੀਸ ਨੇ। ਤੇ ਹੁਣ ਆਪਣੇ ਕੋਲ ਜਿੰਨਾ ਕੁ ਮਾਲ ਪਿਆ ਹੈਗਾ ਇੱਕ ਇੱਕ ਦੋ ਦੋ ਸੂਟਾਂ ਦਾ, ਆਪਾਂ ਡੇਲੀ ਕੋਸ਼ਿਸ਼ ਕਰਾਂਗੇ ਵੀ ਵੀਡੀਓ ਇੱਕ ਬਣਾਈਏ। ਤੇ ਤੁਹਾਨੂੰ ਜੇ ਇਹਨਾਂ ਸੂਟਾਂ 'ਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੀ ਵੀਡੀਓ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਭੇਜਿਆ ਕਰੋ ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਮੌਕੇ ਦਾ ਲਾਭ ਉਠਾ ਸਕਣ। ਤੇ ਲਓ ਜੀ, ਅੱਜ ਇੱਕ ਆਪਾਂ ਚਿਕਨ ਦੇ ਦੋ ਤਰ੍ਹਾਂ ਦੇ ਤੁਹਾਡੇ ਲਈ ਬਾਟਮ ਲੈ ਕੇ ਆਏ ਹਾਂ। ਇਹਨਾਂ 'ਚ ਤੁਸੀਂ ਆਪਣੀ ਇੱਕ ਥੋੜ੍ਹੀ ਜਿਹੀ ਵਧੀਆ 'ਚ ਤੇ ਇੱਕ ਥੋੜ੍ਹੀ ਜਿਹੀ ਠੀਕ 'ਚ ਰੇਂਜ 'ਚ, ਦੋਨੋਂ ਕੁਆਲਿਟੀ ਆਪਾਂ ਲੈ ਕੇ ਆਏ। ਬਾਕੀ ਇਹਨਾਂ 'ਚ ਤੁਹਾਨੂੰ ਡਿਜ਼ਾਈਨ ਆ ਜਿਹੜੇ ਮਿਲ ਜਾਣਗੇ, ਇਹ ਤੁਹਾਨੂੰ ਆਪਾਂ ਵੈਸੇ ਹੀ ਇੱਕ ਦੋ ਸੂਟਾਂ ਨਾਲ ਲਗਾ ਕੇ ਵਿਖਾਵਾਂਗੇ। ਤੇ ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ, ਐਂਡ ਤੱਕ ਵੀਡੀਓ ਤੇ ਜ਼ਰੂਰ ਬਣੇ ਰਹੋ, ਵੀਡੀਓ ਨੂੰ ਜਿਹੜਾ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਆਪਣੇ ਜਿਹੜੇ ਦਿਖਾਏ ਹੋਏ ਇਹ ਪੀਸ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਵਰਕ ਦੇ ਨਾਲ ਨਾਲ ਆਪਾਂ ਇਹ ਵਾਲਾ ਸਟਾਕ ਵੀ ਜਿਹੜਾ ਆਪਣੇ ਕੋਲੇ ਜਿਵੇਂ ਜੇ ਬਚਿਆ ਕਰੂ, ਜ਼ਰੂਰ ਤੁਹਾਡੇ ਨਾਲ ਆਪਾਂ ਇੱਕ ਵੀਡੀਓ ਸਾਂਝੀ ਕਰਿਆ ਕਰਾਂਗੇ। ਤੇ ਚਲੋ ਜੀ, ਵੀਡੀਓ 'ਚ ਜਿਹੜਾ ਸਭ ਤੋਂ ਫਸਟ ਆਪਾਂ ਬਾਟਮ ਦੇਖੋ ਵਾਈਟ ਕਲਰ 'ਚ ਹੈ, ਇਹ ਥੋੜ੍ਹੀ ਜਿਹੀ ਆਫ ਵਾਈਟ ਕਲਰ 'ਚ ਹੈ। ਤੇ ਲਓ ਜੀ, ਚਿਕਨ ਹੈ ਜਿਹੜੀ ਦੋਨੇ ਬਹੁਤ ਵਧੀਆ 'ਚ ਹੈ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਵਾਈਟ ਵਾਲੀ ਚਿਕਨ ਦਿਖਾਵਾਂਗੇ। ਜਿਵੇਂ ਕਿ ਹੁਣ ਫਰਸ਼ੀ ਸਲਵਾਰਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਵੇਂ ਕਿ ਪਹਿਲਾਂ ਸਟੇਟ ਸਲਵਾਰਾਂ ਸੀ, ਉਹ ਬਣ ਰਹੀਆਂ ਨੇ। ਤੇ ਲਓ ਜੀ, ਇਹਦਾ ਤੁਸੀਂ ਡਿਜ਼ਾਈਨ ਚੈੱਕ ਕਰੋ। ਤੇ ਬਾਕੀ ਇੰਨੀ ਜ਼ਿਆਦਾ ਪਿਓਰ ਕੋਟਨ ਦੇ ਵਿੱਚ ਇਹ ਬਾਟਮ ਦਾ ਆਪਣੇ ਕੋਲੇ ਕੱਪੜਾ, ਇਹ ਤੁਹਾਨੂੰ 2.5 ਮੀਟਰ ਦੀ ਕੱਟ 'ਚ ਬਾਟਮ ਹੈ ਜਿਹੜੀ ਮਿਲੂਗੀ। ਤੇ ਲਓ ਜੀ, ਬਾਕੀ ਇਹਦੇ ਪ੍ਰੋਪਰ ਉੱਪਰ ਤੋਂ ਜਿਹੜੀ ਇਹ ਸਾਰਾ ਇਹਦਾ ਇਸ ਤਰ੍ਹਾਂ ਡਿਜ਼ਾਈਨ ਹੋਊਗਾ ਤੇ ਜਿਹੜਾ ਨੀਚੇ ਇਹਦਾ ਦੇਖੋ ਪੌਂਚਾ ਬਣਨਾ ਤੇ ਉਹਦੇ ਤੇ ਇਹ ਇਸ ਤਰ੍ਹਾਂ ਦਾ ਦੇਖੋ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦਿੱਤਾ ਹੋਇਆ। ਤੇ ਲਓ ਜੀ, ਬਹੁਤ ਹੀ ਸੋਹਣੀਆਂ ਸੋਹਣੀਆਂ ਜਿਹੜੀਆਂ ਇਹਦੀਆਂ ਸਲਵਾਰਾਂ ਨੇ ਬਣ ਕੇ ਤਿਆਰ ਹੁੰਦੀਆਂ ਨੇ।
ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ, ਪਰ ਜ਼ਿਆਦਾ ਜਿਹੜੀਆਂ ਇਹਨਾਂ ਦੀਆਂ ਫਰਸ਼ੀ ਜਾਂ ਸਟੇਟ ਸਲਵਾਰਾਂ ਹੀ ਸੋਹਣੀਆਂ ਲੱਗਦੀਆਂ ਨੇ। ਤੇ ਲਓ ਜੀ, ਇੱਕ ਆਪਣੇ ਕੋਲੇ ਇਹ ਵਾਲੀ ਬੋਟਮ ਆਈ ਹੈ। ਗੱਲ ਕਰਾਂਗੇ ਇਹਦੀ ਰੇਂਜ ਦੀ। ਤੁਸੀਂ ਜਦੋਂ ਪੁੱਛਦੇ ਹੋ ਵੀ ਰੇਂਜ ਵੀ ਨਾਲ ਦੱਸਿਆ ਕਰੋ। ਇਹ ਜਿਹੜੀ ਬੋਟਮ ਦਾ ਕੱਪੜਾ ਤੁਹਾਨੂੰ ਅੱਜ ਆਪਾਂ ਟੋਟਲ ਸਾਰੇ ਸੂਟਾਂ ਦੀ ਤੁਹਾਨੂੰ ਰੇਂਜ ਜ਼ਰੂਰ ਦੱਸਾਂਗੇ, ਕਿਉਂਕਿ ਫਿਰ ਤੁਸੀਂ ਵਾਰ-ਵਾਰ ਮੈਸੇਜ ਕਰਕੇ ਇੱਕ ਸੂਟ ਬਾਰੇ ਪੁੱਛਦੇ ਰਹਿੰਦੇ ਹੋ। ਤੇ ਲਓ ਜੀ, ਇਹ ਵਾਲੀ ਬੋਟਮ ਹੈ ਜਿਹੜੀ ਤੁਹਾਨੂੰ ਇਹ 350 ਦੀ ਬੋਟਮ ਪਊਗੀ, ਕਿਉਂਕਿ ਪਿਓਰ ਕੋਟਨ ਦੇ ਵਿੱਚ ਹੈ, ਬਹੁਤ ਵਧੀਆ ਸਟੱਫ ਦੇ ਵਿੱਚ। ਤੇ ਲਓ ਜੀ, ਇਹ ਥੋੜ੍ਹੀ ਜਿਹੀ ਇਹਦੇ ਨਾਲੋਂ ਹਾਈ ਕੁਆਲਿਟੀ ਹੋਊਗੀ ਤੇ ਤੁਸੀਂ ਚਿਕਨ ਚੈੱਕ ਕਰ ਸਕਦੇ ਹੋ ਇਹਦੀ। ਆਪ ਤੁਸੀਂ ਜਿਹੜੀ ਪੌਂਚਾ ਪਾ ਕੇ ਸਲਵਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਬੋਟਮ ਇਹਦੀ ਬਣਾ ਸਕਦੇ ਹੋ। ਤੇ ਲਓ ਜੀ, ਬਾਕੀ ਪਲਾਜੋ ਪੈਂਟ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕੁਛ ਵੀ ਬਣਾਓ। ਤੇ ਲਓ ਜੀ, ਇਹ ਦੇਖੋ, ਇਹ ਵੀ ਜੇ ਬਿਲਕੁਲ ਪਿਓਰ ਕੋਟਨ ਦੇ ਵਿੱਚ ਸਟੱਫ ਹੈ। ਤੇ ਬਾਕੀ ਗੱਲ ਕਰਾਂਗੇ ਤੇ ਡਿਜ਼ਾਈਨ ਦੀ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਲਓ ਜੀ, ਹੁਣ ਆਪਾਂ ਇਹਨਾਂ ਨਾਲ ਨਾ ਇੱਕ ਇੱਕ ਤੁਹਾਨੂੰ ਸ਼ਰਟ ਲਾ ਕੇ ਦਿਖਾਵਾਂਗੇ। ਤੁਸੀਂ ਉਹਨਾਂ ਨੂੰ ਆਲ ਓਵਰ ਵੀ ਬਣਾ ਸਕਦੇ ਹੋ ਤੇ ਜਿਹੜੀ ਗੱਲ ਹੈ ਤੇ ਤੁਸੀਂ ਇਹਨਾਂ ਨਾਲ ਵੀ ਮੈਚ ਕਰ ਸਕਦੇ ਹੋ। ਤੇ ਲਓ ਜੀ, ਇਹ ਦੇਖੋ ਇਹਦੇ ਦੇ ਨਾਲ, ਕਿਉਂਕਿ ਇਹਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਆਫ ਵਾਈਟ ਦਾ ਜਿਹੜੀ ਚਮਕ ਪੈ ਰਹੀ ਹੈ ਵੀ ਵਿੱਚ ਕਲਰ ਹੈ ਇਹਦੇ। ਤੇ ਲਓ ਜੀ, ਜੇ ਤੁਸੀਂ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਪਿਆਰੀ ਹੈ ਜਿਹੜੀ ਸੂਟ ਦੀ ਲੁੱਕ ਆਊਗੀ। ਤੇ ਲਓ ਜੀ, ਇੱਕ ਕਲਰ ਆਪਣੇ ਕੋਲੇ ਇਹ ਵਾਲਾ। ਜੇ ਤੁਸੀਂ ਦੇਖੋ ਕਿੱਡੇ ਸੋਹਣੇ ਕਲਰ ਹੈ ਜਿਹੜੇ ਮੈਚ ਹੋ ਰਹੇ ਨੇ। ਜੇ ਤੁਸੀਂ ਪ੍ਰੋਪਰ ਸੂਟ ਦੀ ਗੱਲ ਕਰੋਗੇ ਤਾਂ ਜੇ ਤੁਸੀਂ ਇਹ ਵਾਲਾ ਸਾਰਾ ਆਲਊਵਰ ਸੂਟ ਲਓਗੇ ਤਾਂ ਤੁਹਾਨੂੰ ਪਊਗਾ ਇਹ 550 ਦਾ, ਕਿਉਂਕਿ ਇਹ ਏਕੇ ਟੈਕਸ ਬ੍ਰਾਂਡ ਦਾ ਵਧੀਆ ਕੰਪਨੀ ਦਾ ਮਾਲ ਹੈ। ਤੇ ਲਓ ਜੀ, ਆਪਣੇ ਕੋਲ ਇਹਦੇ ਦੋ ਕਲਰ ਪਏ ਨੇ। ਤੇ ਲਓ ਜੀ, 550 ਦਾ ਇਹ ਸੂਟ ਪਊਗਾ। ਜੇ ਤੁਸੀਂ ਇਹ ਬੋਟਮ ਲਗਾ ਕੇ ਇਹਨੂੰ ਲਓਗੇ ਤਾਂ ਤੁਹਾਨੂੰ ਇਹ 1000 ਰੁਪਈਏ ਦਾ ਸੂਟ ਆ ਜਿਹੜਾ ਪਊਗਾ। ਵਿੱਚ ਬੋਟਮ ਲਗਾ ਕੇ 2.5 ਮੀਟਰ ਦਾ ਇਹ ਕੱਪੜਾ ਲਗਾ ਕੇ ਤੁਹਾਨੂੰ ਆਪਾਂ 1000 ਰੁਪਈਏ 'ਚ ਇਹ ਸੂਟ ਆ ਜਿਹੜਾ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਕਲਰ ਤੁਸੀਂ ਕੋਈ ਵੀ ਲਵਾ ਸਕਦੇ ਹੋ। ਤੇ ਲਓ ਜੀ, ਇਸੇ ਤਰ੍ਹਾਂ ਇਹ ਇਸ ਸਲਵਾਰ ਨਾਲ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆ ਰਿਹਾ ਦੇਖੋ। ਤੇ ਲਓ ਜੀ, ਦੋਨੇ ਬੋਟਮਾਂ 'ਚ ਤੁਸੀਂ ਕਿਸੇ ਨਾਲ ਵੀ, ਕਿਉਂਕਿ ਵਾਈਟ ਦੇ ਨਾਲ ਜਾਂ ਆਫ ਵਾਈਟ ਦੇ ਨਾਲ ਕੋਈ ਵੀ ਜਿਹੜਾ ਸਲਵਾਰ ਸੂਟ ਇਸ ਤਰ੍ਹਾਂ ਮੈਚ ਹੋ ਜਾਂਦਾ। ਤੇ ਲਓ ਜੀ, ਬਾਕੀ ਤੁਹਾਡੀ ਪਸੰਦ ਹੈ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਪਾਉਣਾ ਪਸੰਦ ਕਰੋਗੇ, ਆਲ ਓਵਰ ਜਾਂ ਮੈਚਿੰਗ। ਤੇ ਲਓ ਜੀ, ਇਹ ਤੁਹਾਨੂੰ ਆਪਾਂ 1000 ਰੁਪਏ ਵਿੱਚ ਕੰਪਲੀਟ ਬਣਾ ਕੇ ਜਿਹੜਾ ਭੇਜਾਂਗੇ। ਤੇ ਜੇ ਤੁਸੀਂ ਸਿੰਗਲ ਸੂਟ ਲਵੋਗੇ ਤਾਂ ਤੁਹਾਨੂੰ 550 ਦਾ ਪਊਗਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜਿਹੜੇ ਇਹ ਵਾਲੇ ਸੂਟ ਆ, ਇਹ ਵੀ ਆਪਣੇ ਕੋਲੇ ਦੋ ਦੋ ਪੀਸ ਬਚੇ ਹੋਏ ਨੇ। ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣਾ। ਤੇ ਗੱਲ ਕਰੀਏ ਸਟੱਫ ਦੀ ਤਾਂ ਪਿਓਰ ਕੋਟਨ ਸਟੱਫ ਆ ਦੇਖੋ।
ਤੇ ਇਸ ਤਰ੍ਹਾਂ ਦੇ ਸੂਟ ਆਪਣੇ ਕੋਲ ਡੇਲੀ ਵਾਂਗ ਆਉਂਦੇ ਜਾਂਦੇ ਰਹਿੰਦੇ ਨੇ, ਹਨਾ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ, ਹਰ ਇੱਕ ਇਹੀ ਚੀਜ਼ ਪਹਿਨਣਾ ਪਸੰਦ ਕਰਦਾ। ਤੇ ਲਓ ਜੀ, ਇਹ ਆਪਣੇ ਕੋਲੇ ਜਿਹੜੇ ਇੱਕ ਇੱਕ ਦੋ ਦੋ ਸੂਟ ਬਚੇ ਆ। ਤੇ ਲਓ ਜੀ, ਇੱਕ ਸੂਟ ਇਹਦੇ ਵਿੱਚ ਇਹ ਤੁਹਾਨੂੰ ਮਿਲ ਜੂਗਾ ਤੇ ਥੋੜ੍ਹਾ ਜਿਹਾ ਪ੍ਰਿੰਟ ਦਾ ਫਰਕ ਹੈ, ਬਾਕੀ ਸੇਮ ਕੱਪੜਾ। ਤੇ ਲਓ ਜੀ, ਇਹ ਸੂਟ ਵੀ ਤੁਹਾਨੂੰ ਆਪਾਂ ਜਿਹੜਾ 550 ਦੇ ਵਿੱਚ ਤੁਹਾਡੇ ਘਰ ਪਹੁੰਚਦਾ ਕਰ ਦਾਂਗੇ। ਬਾਕੀ ਜਿਹੜਾ ਡਿਲੀਵਰੀ ਚਾਰਜ ਹੋਣਗੇ ਉਹ ਐਕਸਟਰਾ ਹੋਣਗੇ, ਉਹ ਤੁਹਾਡੇ ਏਰੀਏ ਮੁਤਾਬਕ ਤੁਹਾਨੂੰ ਲੱਗਣਗੇ ਵੀ ਤੁਸੀਂ ਇਹ ਸੂਟ ਆ ਜਿਹੜਾ ਕਿੱਥੇ ਮੰਗਵਾਓਗੇ। ਤੇ ਲਓ ਜੀ, ਇੱਕ ਆਪਣੇ ਕੋਲੇ ਸਿੰਗਲ ਸੂਟ ਇਹ ਵਾਲਾ ਪਿਆ, ਦੇਖੋ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਜਿਸ ਤਰ੍ਹਾਂ ਕਿ ਹੁਣ ਬਹੁਤ ਜ਼ਿਆਦਾ ਰਿਵਾਜ ਹੈ। ਤੇ ਲਓ ਜੀ, ਇਹਨੂੰ ਜੇ ਤੁਸੀਂ ਇਸ ਦੇ ਨਾਲ ਇਸ ਤਰ੍ਹਾਂ ਬਣਾਓਗੇ ਤਾਂ ਇਹਦੀ ਵੀ ਮੈਚਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣੂਗੀ। ਬਾਕੀ ਹੋਰ ਤੁਸੀਂ ਜਿਹੜੀ ਕੋਈ ਪੁੱਛਣ ਵਾਸਤੇ WhatsApp message ਕਰਕੇ ਆਪਾਂ ਨੂੰ ਪੁੱਛ ਸਕਦੇ ਹੋ। ਤੇ ਲਓ ਜੀ, ਹਰ ਇੱਕ ਦੇਖੋ ਇਹ ਸਲਵਾਰਾਂ ਦੀ ਜਿਹੜਾ ਬਾਟਮ ਦਾ ਆਪਣੇ ਕੋਲੇ ਇਸ ਤਰ੍ਹਾਂ ਦਾ ਚਿਕਨ ਦਾ ਕੱਪੜਾ ਆਇਆ ਵੀ ਇਹਨੂੰ ਤੁਸੀਂ ਕਿਸੇ ਵੀ ਸੂਟ ਨਾਲ ਮੈਚ ਕਰੋਗੇ ਤੇ ਇਹ ਬਹੁਤ ਜ਼ਿਆਦਾ ਸੋਹਣਾ ਜਿਹੜੀ ਮੈਚਿੰਗ ਇਹਦੀ ਨਾਲ ਦੀ ਨਾਲ ਬਣ ਜਾਂਦੀ ਹੈ। ਤੇ ਸੂਟਾਂ ਦੀ ਸਾਰਿਆਂ ਦੀ ਜਿਹੜੀ ਸੇਮ ਜੀ ਰੇਂਜ ਰਹੂਗੀ 550 ਰੁਪਈਆ, ਕਿਉਂਕਿ ਸਾਰੇ AK tax brand ਦੇ ਇਹ ਬਹੁਤ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਸੂਟ ਨੇ। ਤੇ ਲਓ ਜੀ, ਚੈੱਕ ਕਰੋ ਆਪਣਾ ਇਹ ਵਾਲਾ ਸੂਟ, ਇਹਦੇ ਵੀ ਆਪਣੇ ਕੋਲੇ ਸਿਰਫ ਦੋ ਕਲਰ ਰਹਿ ਗਏ ਨੇ, ਦੋ ਕਲਰ ਆ ਜਿਹੜੇ ਸੇਲ ਹੋ ਗਏ ਨੇ। ਤੇ ਲਓ ਜੀ, ਬਲੈਕ ਕਲਰ ਬਹੁਤ ਹੀ ਸੋਹਣਾ, ਜੇ ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ ਲਾਓਗੇ ਤਾਂ ਜਿਹੜਾ ਸੂਟ ਦੀ ਬਹੁਤ ਸੋਹਣੀ ਲੁੱਕ ਬਣ ਕੇ ਆਊਗੀ। ਬਾਕੀ ਸੂਟ ਜਦੋਂ ਇਹ ਬਣ ਕੇ ਰੈਡੀ ਹੁੰਦੇ ਆ ਤਾਂ ਉਦੋਂ ਇਹ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਲਓ ਜੀ, ਸਿੰਪਲ ਸੋਵਰ ਸੂਟ ਨੇ। ਤੇ ਬਾਕੀ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੈ ਤੁਸੀਂ ਆਪਣੇ ਤੋਂ ਇਹਨੂੰ ਮੰਗਵਾ ਸਕਦੇ ਹੋ। ਤੇ ਲਓ ਜੀ, ਸਕਰੀਨਸ਼ਾਟ ਲੈ ਲਿਓ ਜੋ ਵੀ ਸੂਟ ਤੁਹਾਨੂੰ ਪਸੰਦ ਹੋਏ। ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਹਾਂ, ਜੋ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਰਹੇ। ਲਓ ਜੀ, ਤੇ ਲਓ ਜੀ, ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਪਿਆਰੀ ਜਿਹੀ ਵੀਡੀਓ। ਤੇ ਤੁਹਾਨੂੰ ਆਪਣੀ ਵੀਡੀਓ ਇਹ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ ਤੇ ਵਰਕ ਵੇਖਣ ਲਈ ਬਣੇ ਰਹੋ ਆਪਣੇ ਚੈਨਲ ਤੇ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਸਟੱਫ ਲੈ ਕੇ ਜਾਂ ਕੋਈ ਵਰਕ ਲੈ ਕੇ। ਧੰਨਵਾਦ।